ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਲੋਕ ਸਭਾ ਇਲੈਕਸ਼ਨਾਂ ਤੇ। ਹਿੰਦੁਸਤਾਨ 'ਚ ਇਲੈਕਸ਼ਨਾਂ ਹੋ ਰਹੀਆਂ ਨੇ, ਫਾਈਨਲ ਫੇਜ਼ ਆਉਣ ਵਾਲਾ ਹੈ, ਜਿਹਦੇ 'ਚ Punjab ਵੀ ਸ਼ਾਮਿਲ ਹੈ। ਇਸੇ ਕਰਕੇ ਅਸੀਂ Punjab ਦੇ ਫੇਸ ਤੇ ਜ਼ਰੂਰ ਗੱਲ ਕਰ ਰਹੇ ਹਾਂ। ਆਮ ਤੌਰ ਤੇ ਜੇ ਦੇਖਿਆ ਜਾਵੇ ਵੋਟਾਂ ਦਾ ਰੁਝਾਨ, ਕੈਂਡੀਡੇਟ ਤਾਂ ਭੱਜੇ ਫਿਰਦੇ ਨੇ, ਪਰ ਲੋਕਾਂ 'ਚ ਕੋਈ ਜ਼ਿਆਦਾ ਉਤਸ਼ਾਹ ਨਹੀਂ ਹੈ। ਇਸ ਦਾ ਵੱਡਾ ਕਾਰਨ ਕਿ ਲੋਕ ਸਾਰੀਆਂ ਹੀ ਪਾਰਟੀਆਂ ਤੋਂ ਡਿਸਅਪੁਆਇੰਟਡ ਨੇ। ਜੋ ਰਾਜਨੀਤੀ ਅੱਗੇ ਲਾਇਲਟੀ ਹੁੰਦੀ ਸੀ, ਉਹ ਅੱਜ ਕੱਲ੍ਹ ਖਤਮ ਹੋ ਗਈ ਹੈ। ਅੱਜ ਕੱਲ੍ਹ ਆਇਆ ਰਾਮ ਔਰ ਗਿਆ ਰਾਮ ਹੈ। ਕੈਂਡੀਡੇਟ ਦਾ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਪਾਰਟੀ 'ਚ ਹੈ। ਫਟਾਫਟ ਆਪਦੀ ਪਾਰਟੀ ਬਦਲ ਦਿੰਦੇ ਨੇ ਔਰ ਦੂਜੀਆਂ ਪਾਰਟੀਆਂ ਜੋ ਕਹਿੰਦੀਆਂ ਨੇ ਅਸੀਂ ਨਵੀਂ ਰਾਜਨੀਤੀ ਲੈ ਕੇ ਆਵਾਂਗੇ, ਅਜਿਹੇ ਬੰਦਿਆਂ ਨੂੰ ਲੈਂਦੀਆਂ ਨੇ ਤੇ ਜਦੋਂ ਫੇਰ ਛੱਡ ਜਾਂਦੇ ਨੇ, ਫੇਰ ਉਹੀ ਪਿੱਟਦੇ ਨੇ ਇਹ ਗੱਦਾਰ ਨੇ। ਲਾਇਲਟੀ ਨਾਂ ਦੀ ਚੀਜ਼ ਅੱਜ ਕੈਂਡੀਡੇਟਾਂ 'ਚ ਹੈ ਨਹੀਂ। ਕਿਸੇ ਵੀ ਕੈਂਡੀਡੇਟ ਨੂੰ ਵੋਟ ਕਰਨ ਤੋਂ ਪਹਿਲਾਂ ਯਾਦ ਰੱਖਣਾ, ਜੋ ਕੈਂਡੀਡੇਟ ਆਪਦੀ ਪਾਰਟੀ ਦਾ ਨਹੀਂ ਬਣਿਆ, ਜਿਸ ਪਾਰਟੀ ਨੇ ਉਸ ਨੂੰ ਐਮ ਐਲ ਏ, ਐਮ ਪੀ ਬਣਾਇਆ, ਉਸ ਦੇ ਪਰਿਵਾਰ ਨੂੰ ਲੁੱਕ ਆਫਟਰ ਕੀਤਾ, ਤੀਹ ਤੀਹ ਚਾਲੀ ਚਾਲੀ ਸਾਲਾਂ 'ਚ ਉਹਨਾਂ ਨੇ ਆਪਦੇ ਪਾਰਟੀਆਂ ਤੋਂ ਮੱਲਾਂ ਮਾਰੀਆਂ, ਫਾਇਦੇ ਲਏ, ਜਦੋਂ ਉਹ ਆਪਦੀ ਪਾਰਟੀ ਨਾਲ ਲਾਇਲ ਨਹੀਂ ਹੋਇਆ ਤੇ ਤੁਹਾਡੇ ਨਾਲ ਕੀ ਲਾਇਲ ਹੋਏਗਾ? ਇਹ ਗੱਲ ਦਾ ਖਿਆਲ ਜ਼ਰੂਰ ਰੱਖੋ। ਪਾਰਟੀ ਬਦਲਣ ਦੀ ਹੱਦ ਤਾਂ ਮੈਂ ਲੁਧਿਆਣੇ ਵੇਖੀ, ਜਦੋਂ ਯਾਨੀ ਬਿੱਟੂ ਦੇ ਪੋਸਟਰ ਜੋ ਪਹਿਲਾਂ ਕਾਂਗਰਸ 'ਚ ਹੁੰਦੇ ਸੀ, ਅੱਜ ਕੱਲ੍ਹ ਬੀਜੇਪੀ ਨੇ, ਬੀਜੇਪੀ ਦੇ ਪੋਸਟਰਾਂ ਤੇ ਕਾਂਗਰਸ ਦੇ ਚੀਫ ਮਿਨਿਸਟਰ ਬੇਅੰਤ ਸਿੰਘ ਦੀ ਫੋਟੋ ਲੱਗੀ। ਇਹ ਤੇ ਇਤਿਹਾਸ ਹੀ ਹੋ ਗਿਆ ਕਿ ਮਰਨ ਤੋਂ ਬਾਅਦ ਵੀ ਬੰਦੇ ਦੀ ਪਾਰਟੀ ਬਦਲੀ ਜਾ ਸਕਦੀ ਹੈ, ਜੇ ਉਹਤੇ ਕੋਈ ਸਿਆਸੀ ਫਾਇਦਾ ਹੁੰਦਾ ਹੋ। ਦੂਜਾ, ਪਾਰਟੀ ਵਾਈਜ਼ ਜੇ ਆਪਾਂ ਗੱਲ ਕਰੀਏ ਵੀ ਕਿਹੜੀ ਪਾਰਟੀ ਚੰਗੀ ਹੈ ਜਾਂ ਕੀ ਅੱਜ ਪਾਰਟੀ ਦੇ, ਚਾਰੋਂ ਪਾਰਟੀਆਂ ਦੀ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰੀਏ ਜੋ ਸਭ ਤੋਂ ਪੁਰਾਣੀ ਪਾਰਟੀ ਹੈ Punjab 'ਚ, ਕਈ ਸਾਲ ਰਾਜ ਵੀ ਕੀਤਾ, ਅਕਾਲੀ ਦਲ। ਬੀਜੇਪੀ ਨਾਲ ਰਲ ਕੇ ਸਰਕਾਰ ਬਣਾਉਂਦੇ ਰਹੇ ਨੇ, ਕੇਂਦਰ ਵਿੱਚ ਮੰਤਰੀ ਵੀ ਰਹਿੰਦੇ ਨੇ, ਪਰ ਅੱਜ ਹਾਲਾਤ ਬੜੀ ਪਤਲੀ ਹੈ। ਇੱਕੋ ਇੱਕ ਸੀਟ ਜੋ ਬਠਿੰਡੇ ਦੀ ਹੈ, ਉਸ ਤੇ ਪੂਰਾ ਜ਼ੋਰ ਲੱਗਿਆ ਹੈ ਔਰ ਉਸ ਨੂੰ ਬਚਾਉਣ ਦੀ ਕੋਸ਼ਿਸ਼ ਜਾਰੀ ਹੈ, ਪਰ ਲੱਗਦਾ ਹੈ ਸ਼ਾਇਦ ਇਸ ਵਾਰੀ ਥੋੜ੍ਹੀ ਬਹੁਤ ਚੂਕ ਹੋ ਸਕਦੀ ਹੈ ਜਾਂ ਥੋੜ੍ਹੇ ਬਹੁਤ ਮਾਰਜਨ ਤੇ ਸੀਟ ਨਿਕਲ ਵੀ ਸਕਦੀ ਹੈ। ਇੱਕ ਪਰਿਵਾਰਕ ਵਕਾਰ ਬਣਿਆ ਹੈ ਔਰ ਅਕਾਲੀ ਦਲ ਬਿਲਕੁਲ ਰੁੱਝ ਗਿਆ ਹੈ, ਖੁੱਭ ਗਿਆ ਹੈ ਬਠਿੰਡੇ ਵਿੱਚ ਹੀ। ਇਸ ਕਰਕੇ ਬਾਕੀ ਕਿਸੇ ਸੀਟ ਤੇ ਇੰਨਾ ਜ਼ੋਰ ਉਹਨਾਂ ਦਾ ਲੱਗਦਾ ਨਜ਼ਰ ਨਹੀਂ ਆਉਂਦਾ। ਪਾਰਟੀ ਕੋਈ ਜ਼ਿਆਦਾ ਪਰਫਾਰਮ ਅੱਛਾ ਨਹੀਂ ਕਰ ਰਹੀ। ਉਸ ਤੋਂ ਬਾਅਦ ਆਉਂਦੇ ਹਾਂ ਆਪਾਂ ਕਾਂਗਰਸ, ਪੁਰਾਣੀ ਪਾਰਟੀ ਹੈ, ਕਈ ਵਾਰ Punjab 'ਚ ਸਰਕਾਰ ਬਣਾ ਚੁੱਕੀ ਹੈ, ਪਰ ਪਿਛਲੇ ਕਈ ਸਾਲਾਂ 'ਚ ਕਾਂਗਰਸ 'ਚ ਲੀਡਰਸ਼ਿਪ ਦੀ ਭਾਰੀ ਕਮੀ ਹੈ। Punjab 'ਚ ਵੀ ਕਿਸੇ ਦੇ ਹੱਥ, ਹਾਲਾਂਕਿ ਕਾਂਗਰਸ ਆਪੋਜੀਸ਼ਨ 'ਚ ਹੈ, ਪਰ ਕਿਸੇ ਕਾਬਲ ਲੀਡਰ ਦੇ ਹੱਥ ਐਲਓਪੀ ਦੀ ਕਮਾਂਡ ਨਾ ਹੋਣਾ ਇੱਕ ਵੱਡੀ ਗੱਲ ਹੈ। ਤੇ ਜਦੋਂ ਤੋਂ ਸਰਕਾਰ ਬਣੀ ਆ ਦੋ ਹਜ਼ਾਰ ਬਾਈ ਤੋਂ ਲੈ ਕੇ ਚੌਵੀ ਤੱਕ, ਕੋਈ ਲੀਡਰ ਆਫ ਆਪੋਜੀਸ਼ਨ ਦੀ ਕਾਰਗੁਜ਼ਾਰੀ ਵਧੀਆ ਨਹੀਂ ਹੈ, ਕਿਉਂਕਿ ਕੋਈ ਲੀਡਰ ਅੱਗੇ ਹੀ ਨਹੀਂ ਕੀਤਾ ਉਹਨਾਂ ਨੇ। ਸੁਖਪਾਲ ਸਿੰਘ ਖਹਿਰੇ ਵਰਗੇ ਲੀਡਰ ਜੇ ਅੱਗੇ ਲਾਏ ਹੁੰਦੇ ਤੇ ਅੱਜ ਜ਼ਰੂਰ ਕਾਂਗਰਸ ਦੀ ਸਥਿਤੀ ਵੀ ਬਿਹਤਰ ਹੁੰਦੀ। ਤੀਜੇ ਨੰਬਰ ਤੇ ਆਪਾਂ ਦੇਖਦੇ ਹਾਂ ਜੋ ਟ੍ਰੈਡੀਸ਼ਨਲ ਪਾਰਟੀਆਂ 'ਚ ਹੈ, ਬੀਜੇਪੀ ਆਪਦੇ ਖਾਤੇ ਖੋਲ੍ਹਣ ਜਾ ਰਹੀ ਹੈ। ਬੜੇ ਬੜੇ ਚਿਹਰਿਆਂ ਨੂੰ ਬੀਜੇਪੀ 'ਚ ਲੈ ਕੇ ਜਾਇਆ ਜਾ ਰਿਹਾ ਹੈ। ਬੜੇ ਬੜੇ ਲੋਕ ਪਾਰਟੀ ਛੱਡ ਕੇ, ਜਿਸ ਤਰ੍ਹਾਂ ਬਿੱਟੂ ਹੈ, ਉਹ ਇਹ ਬੀਜੇਪੀ 'ਚ ਜਾ ਰਹੇ ਨੇ। ਕੋਈ ਸਟ੍ਰੈਟਜੀ ਤਾਂ ਜ਼ਰੂਰ ਹੈ, ਕਿਉਂਕਿ ਕਾਫੀ ਅੱਛਾ ਵੋਟ ਬੈਂਕ ਬਾਈ ਦੀਆਂ ਇਲੈਕਸ਼ਨਾਂ ਵਿੱਚ ਵੀ ਲੈ ਚੁੱਕੇ ਨੇ ਉਹ, ਤੇ ਇਸ ਕਰਕੇ ਮੈਨੂੰ ਲੱਗਦਾ ਵੀ ਸ਼ਾਇਦ ਕੁਛ ਨਾ ਕੁਛ ਸ਼ਹਿਰੀ ਸੀਟਾਂ ਤੇ ਉਹਨਾਂ ਦਾ ਦਬਦਬਾ ਬਣੇਗਾ ਔਰ ਕੁਛ ਸੀਟਾਂ ਲਿਜਾ ਵੀ ਸਕਦੇ ਨੇ, ਕਿਉਂਕਿ ਜੋ ਫੀਲਿੰਗ ਨੈਸ਼ਨਲ ਲੈਵਲ ਤੇ ਹੈ ਉਹ ਸ਼ਾਇਦ ਇੱਥੇ ਵੀ ਕੁਛ ਨਾ ਕੁਛ ਸ਼ਹਿਰੀ ਵਰਗ 'ਚ, ਵਪਾਰੀ ਵਰਗ 'ਚ ਆ ਚੁੱਕੀ ਹੈ ਔਰ ਬੀਜੇਪੀ ਆਪਦਾ ਖਾਤਾ ਖੋਲ੍ਹਣ 'ਚ ਇੰਡੀਪੈਂਡੈਂਟ ਕਾਮਯਾਬ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਜਿਹੜੀ ਪਾਰਟੀ ਪਾਵਰ 'ਚ ਹੈ, ਆਮ ਆਦਮੀ ਪਾਰਟੀ। ਬੜੇ ਜੋਸ਼ ਨਾਲ ਬਾਨਵੇਂ ਐਮਐਲਏ ਲੈ ਕੇ ਪਾਰਟੀ ਪਾਵਰ 'ਚ ਆਈ ਸੀ ਦੋ ਹਜ਼ਾਰ ਬਾਈ 'ਚ, ਔਰ ਤਕਰੀਬਨ ਡੇਢ ਸਾਲਾਂ 'ਚ ਜੋ ਗ੍ਰਾਫ ਹੈ ਕਾਫੀ ਥੱਲੇ ਆ ਗਿਆ, ਕਿਉਂਕਿ ਕਥਨੀ ਔਰ ਕਰਨੀ 'ਚ ਫਰਕ ਪੈ ਰਿਹਾ ਹੈ। ਜੋ ਪਹਿਲਾਂ ਪੁੱਛਦੇ ਸੀ ਪੁੱਛੋ ਪੁੱਛੋ ਸਵਾਲ ਪੁੱਛੋ, ਹੁਣ ਸਵਾਲਾਂ ਤੋਂ ਭੱਜਦੇ ਨੇ, ਕਿਉਂਕਿ ਉਦੋਂ ਇਹਨਾਂ ਕੋਲੇ ਕੋਈ ਸਵਾਲ ਹੀ ਨਹੀਂ ਸੀ। ਇਸ ਕਰਕੇ ਗ੍ਰਾਫ ਥੱਲੇ ਹੈ, ਥੋੜ੍ਹਾ ਬਹੁਤ ਵਿਰੋਧ ਵੀ ਹੋ ਰਿਹਾ ਹੈ, ਥੋੜ੍ਹਾ ਬਹੁਤ ਜੋ ਇਨਕੰਬੈਂਸੀ ਫੈਕਟਰ ਵੀ ਹੈ, ਤੇ ਉਨੀ ਵਧੀਆ ਪਰਫਾਰਮੈਂਸ ਨਹੀਂ ਕਰ ਪਾਉਣਗੇ। ਇਸੇ ਕਰਕੇ ਸ਼ਾਇਦ ਪਾਰਟੀ ਨੇ ਕੁਛ ਸੇਫ ਖੇਡਦੇ ਹੋਏ ਅੱਠ ਐਮਐਲਏ ਨੂੰ ਟਿਕਟਾਂ ਦਿੱਤੀਆਂ ਨੇ ਐਮਪੀ ਦੀਆਂ, ਤਾਂ ਕਿ ਜੇ ਉਹ ਹਾਰ ਵੀ ਜਾਣ ਤੇ ਉਹਨਾਂ ਦੀ ਐਮਐਲਏ ਸ਼ਿਪ ਬਣੀ ਰਹੇ। ਇਸ ਵੇਲੇ Punjab 'ਚ ਦੇਖੋ ਹਾਲਾਤ ਇਹ ਨੇ ਵੀ ਦਸ ਸਿਟਿੰਗ ਐਮਐਲਏ ਨੇ ਜਿਹੜੇ ਤੇਰਾਂ ਸੀਟਾਂ 'ਚੋਂ ਦਸ ਤੇ ਤਾਂ ਐਮਐਲਏ ਹੀ ਲੜ ਰਹੇ ਨੇ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਲੋਕਾਂ ਰਾਜਨੀਤੀ ਜੋ ਕਹਿੰਦੇ ਨੇ ਸੇਵਾ ਹੈ, ਜੇ ਸੇਵਾ ਹੀ ਕਰਨੀ ਹੈ, ਐਮਐਲਏ ਬਣ ਕੇ ਜੋ ਕੰਮ ਕੀਤੇ ਜਾ ਸਕਦੇ ਨੇ ਉਹਦੇ ਵਾਸਤੇ ਐਮਪੀ ਬਣਨਾ ਜ਼ਰੂਰੀ ਹੈ, ਜਦੋਂ ਕਿ ਐਮਐਲਏ ਬਣ ਕੇ ਤੁਸੀਂ ਲੋਕਾਂ ਦੇ ਜ਼ਿਆਦਾ ਕੰਮ ਕਰ ਸਕਦੇ ਹੋ, ਕਿਉਂਕਿ ਤੁਸੀਂ Punjab 'ਚੋਂ ਤੁਸੀਂ ਲੋਕਾਂ ਨਾਲ ਜ਼ਿਆਦਾ ਜੁੜੇ ਹੋ, ਇਲਾਕਾ ਛੋਟਾ ਹੈ। ਐਮਪੀ ਬਣ ਕੇ ਤਾਂ ਤੁਸੀਂ ਸੈਂਟਰ 'ਚ ਚਲੇ ਜਾਂਦੇ ਹੋ, ਔਰ ਜੇ ਕਿਸੇ ਵੀ ਪਾਰਟੀ ਦੇ ਐਮਪੀ ਤੁਸੀਂ ਉੱਥੇ ਮਿਨੋਰਟੀ 'ਚੋਂ ਜਾਂ ਇਕੱਲੇ ਹੋ ਜਾਂ ਇੰਡੀਪੈਂਡੈਂਟ ਹੋ, ਕੋਈ ਵੈਲਿਊ ਨਹੀਂ ਹੈ। ਜੋ ਅੱਜ ਫੇਸਬੁੱਕ WhatsApp 'ਤੇ ਮਾਰਦੇ ਨੇ ਵੀ ਅਸੀਂ Punjab ਬਚਾ ਦਿਆਂਗੇ, ਉਹ ਬਚਾ ਦਿਆਂਗੇ, ਇਕੱਲੇ ਐਮਪੀ ਦੀ ਕੋਈ ਅਹਿਮੀਅਤ ਨਹੀਂ ਹੈ, ਨਾ ਹੀ ਉਹ ਕੋਈ ਬਾਰਡਰ ਦਾ ਟ੍ਰੇਡ ਖੋਲ੍ਹ ਸਕਦਾ, ਜੋ ਕਿ ਗੱਪ ਉਹ ਲਿਖੇ ਜਾ ਰਹੇ ਨੇ, ਉਹਦੀ ਕੋਈ ਪਾਵਰ ਨਹੀਂ ਹੈ ਇਹੋ ਜਿਹੇ ਫੈਸਲੇ ਕਰਨ ਦੇ ਜੋ WhatsApp 'ਤੇ ਲਿਖਿਆ ਜਾ ਰਿਹਾ।
ਇੱਕ ਧਿਰ ਹੋਰ ਵੀ ਹੈ, ਸਿਮਰਨਜੀਤ ਮਾਨ ਪਾਰਟੀ ਹੈ, ਜੋ ਲੋਕਾਂ ਨੂੰ ਸਿਰ ਦੇਣ ਦੀਆਂ ਨਸੀਹਤਾਂ ਦਿੰਦੇ ਰਹਿੰਦੇ ਨੇ। ਪਰ ਹੈਰਾਨੀ ਦੀ ਗੱਲ ਹੁੰਦੀ ਹੈ, ਜੋ ਲੋਕ ਸਿਰ ਦੇਣ ਦੀਆਂ ਨਸੀਹਤਾਂ ਦਿੰਦੇ ਸੀ ਔਰ ਕਹਿੰਦੇ ਸੀ ਮੈਂ ਇੰਡੀਅਨ ਨਹੀਂ, ਮੇਰਾ ਇੰਡੀਆ ਨਾਲ ਕੋਈ ਨਾਤਾ ਨਹੀਂ, ਅੱਜ ਇੰਡੀਅਨ ਪਾਰਲੀਮੈਂਟ 'ਚ ਜਾਣ ਵਾਸਤੇ ਉਤਾਵਲੇ ਨੇ। ਪਰ ਦੋਸਤੋ, ਇੱਕ ਸੋਚਣ ਵਾਲੀ ਗੱਲ ਹੈ, ਮੈਂ ਕਈ ਵਾਰੀ ਸੋਚਦਾ ਵੀ ਕੀ Punjab 'ਚ ਸਾਨੂੰ ਵਾਕਈ ਸਿਰ ਦੇਣ ਦੀ ਲੋੜ ਹੈ? ਅਸੀਂ ਹਜ਼ਾਰਾਂ ਨੌਜਵਾਨਾਂ ਦੇ ਸਿਰ ਦੇਤੇ, ਕੀ ਹਾਸਲ ਕੀਤਾ? ਬਜਾਏ ਬਰਬਾਦੀ ਤੋਂ ਅਸੀਂ ਕੁਝ ਹਾਸਲ ਨਹੀਂ ਕੀਤਾ। ਅੱਜ ਸਾਡੇ ਐਮਪੀ ਸਾਹਿਬ ਸਿਮਰਨਜੀਤ ਮਾਨ ਬੜੇ ਮਾਣ ਨਾਲ ਕਹਿੰਦੇ ਨੇ, ਮੈਂ ਲੋਕਾਂ ਨੂੰ ਫਰਜ਼ੀ ਲੈਟਰ ਦਿੱਤੇ, ਕਿਉਂਕਿ ਉਹ ਪਾਰਟੀ ਫੰਡ ਦਿੱਤੇ ਸੀ ਤੇ ਉਹਨਾਂ ਨੂੰ ਪੋਲੀਟੀਕਲ ਅਸਾਈਲਮ ਦਵਾਇਆ। ਕੀ ਇਹ ਸਾਡੀਆਂ ਮੋਰਲ ਵੈਲਿਊਜ਼ ਨੇ? ਇਸ ਦੇ ਨਾਲ ਜੋ ਅਸਲੀ ਬੰਦਾ, ਜਿਸੇ ਕਿਸੇ ਨੂੰ ਵੀ ਪੋਲੀਟੀਕਲ ਅਸਾਈਲਮ ਦੀ ਲੋੜ ਪੈਂਦੀ ਹੈ ਜਾਂ ਥ੍ਰੈਟ ਹੁੰਦੀ ਹੈ ਲਾਈਫ ਦੀ, ਉਹ ਰਹਿ ਜਾਂਦਾ, ਕਿਉਂਕਿ ਉੱਥੇ ਇੰਨੇ ਕੇਸ ਫਰਜ਼ੀ ਬਾਹਰਲੇ ਮੁਲਕਾਂ 'ਚ ਪਹੁੰਚ ਗਏ ਨੇ ਕਿ ਅਸਲੀ ਥ੍ਰੈਟ ਵਾਲਾ ਔਰ ਨਕਲੀ ਥ੍ਰੈਟ ਵਾਲੇ ਨੂੰ ਪਛਾਣ ਕਰਨੀ ਗਵਰਨਮੈਂਟਾਂ ਨੂੰ ਮੁਸ਼ਕਲ ਹੈ। ਮਾਨ ਸਾਹਿਬ ਦਾ ਹਮੇਸ਼ਾ ਇਹ ਕਹਿਣਾ ਰਿਹਾ, ਮੈਨੂੰ ਕੌਮ ਨੇ ਮੌਕਾ ਨਹੀਂ ਦਿੱਤਾ। ਮਾਨ ਸਾਹਿਬ, ਯਾਦ ਰੱਖੋ, ਤੁਹਾਨੂੰ ਨੌ ਐਮਪੀ ਦਿੱਤੇ ਸੀ ਲੋਕਾਂ ਨੇ ਜਿਤਾ ਕੇ, ਔਰ ਤੁਸੀਂ ਅੱਜ ਇਕੱਲੇ ਹੀ ਹੋ ਜਿਨ੍ਹਾਂ ਨੂੰ ਦੁਬਾਰੇ ਵੀ ਮੌਕਾ ਦਿੱਤਾ। ਅੱਠ ਦੇ ਤਾਂ ਸ਼ਾਇਦ ਲੋਕਾਂ ਨੂੰ ਨਾਮ ਹੀ ਨਹੀਂ ਯਾਦ। ਕਿਉਂ ਨਹੀਂ ਯਾਦ? ਕਿਉਂਕਿ ਕਾਰਗੁਜ਼ਾਰੀ ਜ਼ੀਰੋ ਰਹੀ। ਤੇ ਇਸ ਕਰਕੇ ਸਿਰਫ ਕਿਸੇ ਬੰਦੇ ਨੂੰ ਜੇਲ੍ਹ ਚੋਂ ਕੱਢਣਾ ਹੀ ਐਮਪੀ ਇਲੈਕਸ਼ਨ ਲੜਾਉ ਕੇ ਇਹ ਮਕਸਦ ਨਹੀਂ ਹੋਣਾ ਚਾਹੀਦਾ। ਐਮਪੀ ਸਿਰਫ ਸਿੱਖਾਂ ਦਾ ਨਹੀਂ ਹੁੰਦਾ, ਕੋਈ ਵੀ ਹੋਵੇ। ਇਹ Punjab ਦੇ ਐਮਪੀ ਨੇ ਤੇ Punjab 'ਚ ਹਿੰਦੂ, ਸਿੱਖ, ਮੁਸਲਮਾਨ ਸਭ ਦੇ ਐਮਪੀ ਨੇ, ਤੇ ਇਹ ਵੰਡੀਆਂ ਪਾਉਣ ਵਾਲਾ ਕੰਮ ਗਲਤ ਹੈ। ਐਮਪੀ ਦਾ ਕੰਮ ਹੁੰਦਾ ਆਵਾਜ਼ ਉਠਾਉਣਾ ਮੁੱਦਿਆਂ ਤੇ, ਔਰ ਸਾਨੂੰ ਚਾਹੀਦੀਆਂ ਨੇ ਗੜਕਦੀਆਂ ਆਵਾਜ਼ਾਂ ਜਿਹੜੀਆਂ ਪਾਰਲੀਮੈਂਟ 'ਚ ਸਾਡੇ ਪੰਜਾਬੀਆਂ ਦੇ ਮੁੱਦੇ ਉਠਾ ਸਕਣ, ਪਾਣੀ ਦੇ, ਨਹਿਰਾਂ ਦੇ, ਬੇਰੋਜ਼ਗਾਰੀ ਦੇ, ਇਹ ਸਾਡੇ ਮੁੱਦੇ ਨੇ। ਗੁਲਾਮੀ ਦੀ ਜੋ ਜ਼ਿਆਦਾ ਗੱਲ ਕਰਦੇ ਨੇ, ਉਹਨਾਂ ਨੇ ਸ਼ਾਇਦ ਗੁਲਾਮੀ ਦਾ ਅਹਿਸਾਸ ਹੀ ਨਹੀਂ ਕਿ ਗੁਲਾਮੀ ਕੀ ਹੁੰਦੀ ਹੈ। ਔਰ ਜੋ ਕਹਿੰਦੇ ਨੇ ਸਾਡੀ ਸਾਡੇ ਨਾਲ ਬੜਾ ਧੱਕਾ ਹੋਇਆ, ਤੇ ਧੱਕਾ ਜਾ ਕੇ ਪੁੱਛੋ ਕਿਹਦੇ ਨਾਲ ਨਹੀਂ ਹੋਇਆ ਦੁਨੀਆ 'ਚ। ਯਹੂਦੀਆਂ ਨਾਲ ਹੋਇਆ, ਜਾਪਾਨੀਆਂ ਨਾਲ ਹੋਇਆ, ਜਰਮਨੀ ਨਾਲ ਹੋਇਆ, ਰਸ਼ੀਅਨਸ ਨਾਲ ਹੋਇਆ, ਯੂਕਰੇਨੀਅਨ ਨਾਲ ਹੋਇਆ। ਜਪਾਨ ਅੱਜ ਦੇਖੋ ਉਹ ਮੁਲਕ ਕਿੱਥੇ ਨੇ। ਅੱਜ ਕੋਈ ਵੀ ਇਹ ਮੁਲਕ ਜਾਪਾਨ ਕੋਈ ਅੱਤਵਾਦੀ ਪੈਦਾ ਨਹੀਂ ਕਰ ਰਿਹਾ ਕਿ ਜਾ ਕੇ ਅਮਰੀਕਾ ਦੇ ਬਿਲਡਿੰਗਾਂ ਢਾਹ ਦਿਓ, ਬਦਲੇ ਲਓ। ਬਦਲੇ ਉਹ ਜਨਰੇਸ਼ਨਾਂ ਚਲੀਆਂ ਗਈਆਂ ਜਿਨ੍ਹਾਂ ਨਾਲ ਧੱਕਾ ਹੋਇਆ ਸੀ। ਬਦਲੇ ਲੈਣਾ ਅੱਜ ਛੱਡ ਕੇ ਤੁਸੀਂ ਬਦਲੇ ਲੈ ਰਹੇ ਹੋ ਇਕਨੋਮਿਕਲੀ। ਅੱਜ ਜਾਪਾਨ ਦੀਆਂ ਗੱਡੀਆਂ ਮਾਤ ਦੇ ਰਹੀਆਂ ਨੇ ਅਮਰੀਕਾ ਦੀ ਸਾਰੀ ਇੰਡਸਟਰੀ ਨੂੰ, ਰਾਜ ਕਰ ਰਹੇ ਨੇ। ਸੇਮ ਜਰਮਨੀ ਹੈ, ਨੋਬਲ ਪ੍ਰਾਈਜ਼ ਜਿੱਤ ਰਹੇ ਨੇ ਲੋਕ ਜਿਨ੍ਹਾਂ ਨੂੰ ਕੌਮ ਨੂੰ ਕਹਿੰਦੇ ਸੀ ਧੱਕਾ ਹੋਇਆ। ਗਿਣਤੀ ਦੀਆਂ ਕੌਮਾਂ ਨੇ, ਸਾਡੀ ਇੱਕ ਸਟੇਟ ਵਰਗੀਆਂ ਜਿਹੜੇ ਕੰਟਰੀ ਨੇ, ਉੱਥੇ ਵੀ ਨੋਬਲ ਪ੍ਰਾਈਜ਼ ਔਰ ਪੜ੍ਹਾਈ ਦੇ। ਸਾਡਾ ਪੜ੍ਹਾਈ 'ਚ ਪਿੱਛੇ ਹੈ ਔਰ ਅਸੀਂ ਸਾਨੂੰ ਚਾਹੀਦੇ ਨੇ ਰੁਜ਼ਗਾਰ ਦੇ ਮੁੱਦੇ, ਸਾਡੇ ਪਾਣੀਆਂ ਦੇ ਮੁੱਦੇ। ਇਹ 'ਚ ਹੁਣ ਵੋਟ ਕਿਹਨੂੰ ਪਾਈਏ? ਸਭ ਤੋਂ ਇੰਪੋਰਟੈਂਟ ਕੁਐਸਚਨ ਹੈ, ਵੋਟ ਕਿਹਨੂੰ ਪਾਈਏ? ਆਪਾਂ ਪਾਰਟੀਆਂ ਬਦਲ ਕੇ ਦੇਖ ਲਿਆ, ਅਕਾਲੀਆਂ ਨੂੰ ਬਦਲ ਕੇ ਕਾਂਗਰਸ ਲਿਆਏ, ਕਾਂਗਰਸ ਤੋਂ ਬਦਲ ਕੇ ਆਪ ਲਿਆਏ, ਪਰ ਕੀ ਫਰਕ ਪਿਆ? ਉਹੀ ਲੀਡਰ ਛਾਲਾਂ ਮਾਰ ਕੇ ਉੱਧਰ ਜਾ ਜਾਂਦੇ ਨੇ। ਇਹ ਜਿਹੜਾ ਪਾਰਟੀ ਬਦਲ ਕੇ ਕੋਈ ਚੇਂਜ ਆ ਜੂਗੀ, ਇਹ ਐਕਸਪੈਰੀਮੈਂਟ ਟੋਟਲ ਫੇਲ ਹੈ। ਹੁਣ ਦੋਸਤੋ, ਸੋਚ ਕੇ ਵੋਟ ਕਰੋ, ਬੰਦਾ ਦੇਖ ਕੇ ਵੋਟ ਕਰੋ। ਜੇ ਚੰਗੇ ਬੰਦੇ ਚੁਣ ਕੇ ਭੇਜੋਗੇ, ਇਰਰਿਸਪੈਕਟਿਵ ਆਫ ਪਾਰਟੀ, ਚਾਹੇ ਉਹ ਕਾਂਗਰਸ ਦਾ ਹੋਵੇ, ਅਕਾਲੀ ਦਲ ਦਾ ਹੋਵੇ, ਕਿਸੇ ਦਾ ਵੀ ਹੋਵੇ, ਜੇ ਬੰਦਾ ਚੰਗਾ ਚੁਣ ਕੇ ਭੇਜੋਗੇ, ਉਹ ਚੰਗੀ ਕਾਰਗੁਜ਼ਾਰੀ ਕਰੇਗਾ। ਤੇ ਚੰਗੇ ਬੰਦੇ ਜਦੋਂ ਚਾਰ ਇਕੱਠੇ ਹੋ ਕੇ ਵੀ ਬੈਠਣਗੇ ਪਾਰਲੀਮੈਂਟ 'ਚ, ਇੱਕ ਦੂਜੇ ਤੇ ਉੱਤੇ ਕਿਚੜ ਸੁੱਟਣ ਨਾਲੋਂ ਉਹ ਚੱਜ ਦੀ ਗੱਲ ਕਰਨਗੇ। ਔਰ ਜਦੋਂ ਚੰਗੇ ਬੰਦੇ ਜਿੱਤਣ ਲੱਗ ਜਾਣਗੇ, ਮਾੜੇ ਚਾਹੇ ਕਿਸੇ ਵੀ ਪਾਰਟੀ ਦੇ ਹੋਣਗੇ ਹਾਰਨ ਲੱਗ ਜਾਣਗੇ, ਤੇ ਆਪਣੇ ਆਪ ਸੁਧਾਰ ਹੋਣਾ ਸਿਸਟਮ 'ਚ ਚਾਲੂ ਹੋ ਜਾਊਗਾ। ਪਰ ਜੇ ਆਪਾਂ ਪਾਰਟੀਆਂ ਦੇ ਸਿਰ ਤੇ ਵੋਟ ਪਾਉਂਦੇ ਹਾਂ, ਮਾੜੇ ਬੰਦੇ ਨੂੰ ਵੀ ਜਿਤਾ ਦਿੰਦੇ ਹਾਂ, ਮਾੜਾ ਦੂਜੀ ਪਾਰਟੀ ਤੋਂ ਤੀਜੀ ਚੌਥੀ ਤੇ ਪਾਰਟੀ 'ਚ ਜੰਪ ਕਰਦਾ ਰਹਿੰਦਾ। ਫਿਰ ਉਹੀ ਗੱਲ ਹੁੰਦਾ ਕਿ ਕੇਡਰ ਵਿਚਾਰਿਆਂ ਦਾ ਬੇਵਕੂਫ ਬਣ ਜਾਂਦਾ, ਰਿੰਕੂ ਮਾੜਾ, ਫਿਰ ਰਿੰਕੂ ਚੰਗਾ ਤੇ ਫਿਰ ਰਿੰਕੂ ਗਧਾ ਦਾ। ਕਿੰਨੀ ਨਮੋਸ਼ੀ ਜਿਹੀ ਗੱਲ ਹੁੰਦੀ ਹੈ ਜਦੋਂ ਕੇਡਰਾਂ ਨੂੰ ਉਸੇ ਲੀਡਰ ਨੂੰ ਕਦੇ ਚੰਗਾ ਮਾੜਾ ਕਹਿਣਾ ਪੈਂਦਾ, ਕਿਉਂਕਿ ਉਹਨੇ ਪਾਰਟੀ ਚੇਂਜ ਕਰਕੇ ਕਦੇ ਆ ਗਿਆ ਤੇ ਕਦੇ ਚਲਾ ਗਿਆ। ਤੇ ਇਸ ਕਰਕੇ ਦੋਸਤੋ, ਚੰਗੇ ਬੰਦਿਆਂ ਨੂੰ ਵੋਟ ਕਰੋ, ਚੰਗੇ ਬੰਦਿਆਂ ਦੀ ਸੋਚ ਨਾਲ ਚੱਲੋ, ਪਾਰਟੀ ਕੋਈ ਵੀ ਹੋਵੇ, ਕਿਉਂਕਿ ਜੇ ਚੰਗੇ ਬੰਦੇ ਪਾਰਲੀਮੈਂਟਾਂ ਅਸੈਂਬਲੀਆਂ 'ਚ ਪਹੁੰਚਣਗੇ ਤੇ ਕੋਈ ਚੰਗੀ ਗੱਲ ਸੋਚਣਗੇ। ਮੇਰੀ ਗੱਲ ਦਾ ਧਿਆਨ ਕਰਿਓ ਜ਼ਰੂਰ, ਵੋਟ ਸੋਚ ਕੇ ਜੇ ਕੈਂਡੀਡੇਟ ਤੁਹਾਨੂੰ ਕੋਈ ਵੀ ਵਧੀਆ ਲੱਗਦਾ ਕਿਸੇ ਵੀ ਪਾਰਟੀ ਦਾ, ਉਸ ਨੂੰ ਪਾ ਦਿਓ, ਤਾਂ ਕਿ ਕੁਛ ਤਾਂ ਚੰਗੇ ਬੰਦੇ ਅੱਗੇ ਆਉਣ ਔਰ ਕੁਛ ਚੰਗੇ ਬੰਦੇ ਚਾਹੇ ਉਹ ਚੰਗ ਜਿੱਤ ਵੀ ਨਾ ਪਾਉਣ, ਪਰ ਇਨਕਰੇਜ ਤੇ ਹੋਣ। ਇੱਕ ਇੱਕ ਵੋਟ ਤੁਹਾਡੀ ਮੈਟਰ ਕਰਦੀ ਹੈ, ਉਹ ਇਨਕਰੇਜ ਹੋਣ ਤੇ ਅਗਲੀ ਵਾਰ ਜ਼ਰੂਰ ਕਾਮਯਾਬ ਹੋਣ। ਧੰਨਵਾਦ ਵੀਡੀਓ ਦੇਖਣ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਦੇਖਦੇ ਰਹੋ ਸਾਡੀਆਂ ਵੀਡੀਓ। Thank you.